ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਔਰ ਆਪਣਾ WhatsApp number ਹੈਗਾ ਜੀ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ। ਇਸ ਟਾਈਮ ਕੁਛ ਦਿਨ ਆਪਣਾ ਓਨਲੀ WhatsApp number ਹੀ ਚੱਲੂਗਾ ਜੀ, ਕਾਲਿੰਗ ਨੰਬਰ ਹੈ ਜਿਹੜਾ ਉਹ ਆਪਣਾ ਨਹੀਂ ਚੱਲ ਰਿਹਾ, ਓਨਲੀ WhatsApp number ਹੈ। ਇਸੇ ਨੰਬਰ ਤੇ ਤੁਸੀਂ ਕੀ ਆ ਸਾਨੂੰ ਮੈਸੇਜ ਕਰਨਾ, ਔਰ ਜੇ ਕਾਲ ਕਰਨੀ ਤਾਂ WhatsApp number ਤੇ ਕਰਨੀ ਆ ਓਨਲੀ। ਜੇ ਕਿਸੇ ਦਾ ਮੈਸੇਜ ਹੁੰਦਾ, ਪਲੀਜ਼ ਰਿਪਲਾਈ ਆਪਾਂ ਜ਼ਰੂਰ ਕਰਦੇ ਹਾਂ, ਟਾਈਮ ਲੱਗ ਸਕਦਾ। ਕਾਫੀ ਕਸਟਮਰ ਸੀਗੇ ਆਪਣੇ ਜਿਨ੍ਹਾਂ ਦੀ ਕੁਐਰੀ ਸੀਗੀ ਕਿ ਸਾਨੂੰ ਦੁਬਾਰਾ ਜਿਹੜੇ ਹੈਗੇ ਨੇ ਸੂਟ ਨੇਗੇ ਜਿਹੜੇ ਸੇਲ ਹੋ ਚੁੱਕੇ ਸੀ ਆਪਣੇ ਪਹਿਲਾਂ, ਜਿਹੜੇ ਬੰਬੇ ਕਾਟਨ ਵਾਲੇ ਜਾਂ ਸਰਪਲਸ ਵਾਲੇ, ਸੇਮ ਚੀਜ਼ ਹੀ ਹੈ ਜੀ, ਉਹ ਆਪਣੇ ਸੇਲ ਹੋ ਚੁੱਕੇ ਸੀ। ਉਹਦੇ ਵਿੱਚ ਆਪਾਂ ਕੁਛ ਡਿਜ਼ਾਈਨ ਤਾਂ ਆਪਾਂ ਨੂੰ ਰਿਪੀਟ ਮਿਲੇ ਨੇ ਜੀ, ਕੁਛ ਜਿਹੜੇ ਹੈਗੇ ਨੇ ਉਹ ਨਿਊ ਨੇਗੇ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਅਪਡੇਟ ਹੈ ਜਿਹੜੀ ਉਹ ਮਿਲਦੀ ਰਹੇ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ, ਵੀਡੀਓ ਨੂੰ ਸਕਿਪ ਨਹੀਂ ਕਰਨਾ ਜੀ, ਐਂਡ ਤੱਕ ਜ਼ਰੂਰ ਵੇਖਣਾ। ਆਪਣਾ ਕੰਮ ਹੈ ਜਿਹੜਾ ਹੋਲਸੇਲ ਐਂਡ ਰਿਟੇਲ ਦਾ ਜੀ। ਤੁਸੀਂ ਜੇ ਸੈੱਟ ਵਾਈਜ਼ ਲੈਣਾ ਚਾਹੋਗੇ ਤਾਂ ਤੁਹਾਨੂੰ ਇਸ ਤੋਂ ਵੀ ਘੱਟ ਪ੍ਰਾਈਸ ਦੇ ਵਿੱਚ ਕੀ ਹੈ ਮਿਲ ਜਾਣਗੇ ਸੂਟ। ਹਾਂਜੀ, ਆਹ ਆਪਣਾ ਫਸਟ ਕਲਰ ਆ ਗਿਆ ਜੀ। ਆਹ ਆਪਣੀ ਆ ਗਈ ਜੀ ਬਾਟਮ, ਬਾਟਮ ਸੀ ਗ੍ਰੀਨ ਹੈ ਜੀ, ਕਲਰ ਬਾਟਮ ਦਾ ਸੀ ਗ੍ਰੀਨ ਹੈ, ਮਤਲਬ ਕਿ ਡਾਰਕ ਸੀ ਗ੍ਰੀਨ ਕਲਰ ਹੈ। ਤੇ ਸ਼ਰਟ ਹੈਗੀ ਹੈ ਜਿਹੜੀ ਆਪਣੀ ਆਹ ਵਾਲੇ ਕਲਰ ਦੀ ਹੈ, ਯਾਨੀ ਕਿ ਲਾਈਟ ਔਰੇਂਜ ਜੇ ਕਲਰ ਦੀ ਹੈਗੀ ਇਸ ਦੀ ਗਰਾਊਂਡ। ਤੇ ਆਹ ਜਿਹੜੇ ਫਲਾਰ ਨੇ ਹੈਗੇ ਇਹ ਗ੍ਰੀਨ ਕਲਰ ਦੇ ਆ ਗਏ ਜੀ, ਆਹ ਪੀਚ ਕਲਰ ਦੇ ਆ ਗਏ, ਆਹ ਪਿੰਕ ਕਲਰ ਦੇ ਆ ਗਏ ਜੀ, ਤੇ ਆਹ ਆਪਣੇ ਪਿਸਤਾ ਗ੍ਰੀਨ ਕਲਰ ਦੇ ਆ ਗਏ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ, ਸਿਰਫ ਪੰਜ ਸੌ ਰੁਪਏ, ਆਪਾਂ ਉਸੇ ਰੇਟ ਦੇ ਵਿੱਚ ਹੀ ਦੇਵਾਂਗੇ ਜੀ ਤੁਹਾਨੂੰ। ਆਹ ਆਪਣਾ ਫਸਟ ਆ ਗਿਆ ਜੀ, ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਔਰ ਨਵੇਂ ਵੀ ਆਏ ਨੇ ਵਿੱਚ ਤੇ ਵਿੱਚ ਰਿਪੀਟ ਵੀ ਹੋਣਗੇ ਜੀ। ਰਿਪੀਟ ਆਪਾਂ ਨੂੰ ਤਾਂ ਕਰਨੇ ਪਏ ਆ ਕਿਉਂਕਿ ਕੁਝ ਕਸਟਮਰ ਜਿਹੜੇ ਆਪਣੇ ਉਹ ਰਹਿ ਗਏ ਸੀਗੇ ਜੀ, ਉਹਨਾਂ ਲਈ ਆਪਾਂ ਨੂੰ ਰਿਪੀਟ ਵੀ ਮੰਗਵਾਉਣੇ ਪੈਂਦੇ ਨੇਗੇ। ਹਾਂਜੀ, ਅਗਲਾ ਆ ਗਿਆ ਆਪਣਾ ਆਹ ਵਾਲਾ ਡਿਜ਼ਾਈਨ। ਦੇਖੋ ਜੀ, ਆਹ ਸਕਾਈ ਬਲੂ ਦੀ ਬਾਟਮ ਰਹੂਗੀ ਤੇ ਆਹ ਹੈਗਾ ਜਿਹੜਾ ਆਪਣਾ ਚਾਕਲੇਟ ਕਲਰ ਦੀ ਸ਼ਰਟ ਰਹੂਗੀ ਜੀ। ਵਿਦਆਊਟ ਲਾਈਨਿੰਗ ਵਨ ਵਾਲੇ ਬਹੁਤ ਸੋਹਣੇ ਸੂਟ ਨੇ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵਾਲੀ ਵੈਰਾਈਟੀ ਹੈ ਜਿਹੜੀ ਉਹ ਮਿਲੂਗੀ ਜੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣਾ ਆਹ ਵਾਲਾ।
ਆਹ ਆਪਣੀ ਸ਼ਰਟ ਰਹਿ ਜੂਗੀ ਜੀ। ਸ਼ਰਟ ਦਾ ਤੁਹਾਨੂੰ ਲੈਂਥ ਵਾਈਜ਼ ਦਿਖਾਉਂਦੇ ਆਪਾਂ ਸ਼ਰਟ ਨੂੰ। ਆਹ ਵਾਲੀ ਸ਼ਰਟ ਰਹਿ ਜੂਗੀ ਜੀ ਤੇ ਆਪਣੀ ਆਹ ਵਾਲੀ ਬਾਟਮ ਰਹਿ ਜੂਗੀ। ਵੱਡੇ ਪਨੇ ਵਾਲੇ ਸੂਟ ਨੇ ਜੀ ਇਹ, ਡੇਢ ਮੀਟਰ ਪਨੇ ਵਾਲੇ ਸੂਟ ਹੈ ਜੀ। ਮੈਚਿੰਗ ਕਰਕੇ ਇਹ ਤੁਹਾਨੂੰ ਪੌਣੇ ਚਾਰ ਮੀਟਰ ਮਿਲੂਗਾ। ਜੇ ਤੁਸੀਂ ਆਲ ਓਵਰ ਲੈਣਾ ਚਾਹੋਗੇ ਤਾਂ ਤੁਹਾਨੂੰ ਸਾਢੇ ਤਿੰਨ ਮੀਟਰ ਮਿਲੂਗਾ ਜੀ। ਜੇ ਤੁਸੀਂ ਆਲ ਓਵਰ ਲਓਗੇ ਸਾਢੇ ਤਿੰਨ ਮਿਲੂਗਾ, ਜੇ ਤੁਸੀਂ ਮੈਚਿੰਗ ਕਰਕੇ ਲਓਗੇ ਤਾਂ ਤੁਹਾਨੂੰ ਪੌਣੇ ਚਾਰ ਮਿਲੂਗਾ, ਕਿਉਂਕਿ ਪੌਣੇ ਦੋ ਮੀਟਰ ਦੀ ਸ਼ਰਟ ਤੇ ਦੋ ਮੀਟਰ ਦੀ ਬਾਟਮ ਦੇ ਵਿੱਚ ਇਸ ਦਾ ਹਰ ਇੱਕ ਦਾ ਵਧੀਆ ਬਣ ਜਾਂਦਾ ਜੀ ਸੂਟ। ਵਿਦਆਊਟ ਦੁਪੱਟਾ ਰਹਿਣਗੇ ਜੀ, ਵਿਦਆਊਟ ਇਨਰ ਬਣਨਗੇ ਇਹ ਸੂਟ। ਬਹੁਤ ਜ਼ਿਆਦਾ ਕੰਫਰਟੇਬਲ ਨੇਗੇ। ਬੇਸ ਬਹੁਤ ਵਧੀਆ ਜੀ, ਸੁਪੀਰੀਅਰ ਬੇਸ ਹੈਗਾ ਇਹ ਕਾਟਨ ਦਾ, ਟਰਾਂਸਪੇਰੈਂਟ ਨਹੀਂ ਹੁੰਦਾ ਜੀ ਇਹ। ਇਹ ਹਲਕਾ ਜਿਹਾ ਵਾਈਨ ਕਲਰ ਦੀ ਬਾਟਮ ਆ ਗਈ ਜੀ ਇਸ ਦੇ ਵਿੱਚ। ਪ੍ਰਿੰਟਿੰਗ ਤੁਹਾਨੂੰ ਸ਼ਰਟ ਦੀ ਦਿਸੀ ਗਈ। ਬਨੀਤ, ਕਲਰ ਕਲੀਅਰ ਆ ਰਿਹਾ ਪੁੱਤ? ਹਾਂਜੀ, ਅੱਗੇ ਆਪਣੇ ਕੋਲੇ ਆ ਗਈ ਜੀ ਬਾਟਮ। ਬਾਟਮ ਇਹ ਰੈੱਡ ਨਹੀਂ ਹੈਗੀ ਜੀ, ਜੇਕਰ ਤੁਹਾਨੂੰ ਕਿਸੇ ਨੂੰ ਰੈੱਡ ਦਿਖ ਰਹੀ ਹੋਵੇ ਤਾਂ ਰੈੱਡ ਨਹੀਂ ਹੈਗੀ ਜੀ ਇਹ। ਹਾਂਜੀ, ਆ ਗਈ ਆਪਣੀ ਸ਼ਰਟ। ਸ਼ਰਟ ਹੈਗੀ ਹੈ ਜਿਹੜੀ ਇਹ ਪੈਰਟ ਕਲਰ ਦੀ ਹੈ ਜੀ, ਲਾਈਟ ਪੈਰਟ ਹੈ, ਡਾਰਕ ਪੈਰਟ ਨਹੀਂ ਹੈਗਾ, ਚੁੱਭਵਾਂ ਜਿਹਾ ਨਹੀਂ ਹੈਗਾ, ਤੇ ਫਲਾਰ ਨਾਲ ਮੈਚ ਕੀਤੀ ਹੋਈ ਇਸ ਦੀ ਬਾਟਮ ਹੈ। ਕਲਰ ਕੰਟਰਾਸਟ ਬਹੁਤ ਸੋਹਣਾ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ, ਸਿਰਫ ਪੰਜ ਸੌ, ਓਨਲੀ ਪੰਜ ਸੌ ਦੇ ਵਿੱਚ ਤੁਹਾਨੂੰ ਆਹ ਵੈਰਾਈਟੀ ਹੈ ਜਿਹੜੀ ਆਪਣੇ ਕੋਲੋਂ ਮਿਲੂਗੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਆਪਣੇ ਕੋਲੇ ਆਹ ਵਾਲਾ। ਇਹਨਾਂ ਦੇ ਵਿੱਚ ਨਾ ਜੇ ਆਪਾਂ ਐਵੇਂ ਕਹੀਏ ਕਿ ਕਲਰ ਮਿਲ ਜਾਣਗੇ ਵੀ, ਜਿਵੇਂ ਹੁਣ ਆਪਾਂ ਨੇ ਆਹ ਤੁਹਾਨੂੰ ਕਲਰ ਦਿਖਾਤਾ, ਤੁਸੀਂ ਕਹੋਗੇ ਇਹਦੇ ਵਿੱਚ ਸਾਨੂੰ ਗ੍ਰੀਨ ਕਲਰ ਮਿਲ ਜੇ, ਹਨਾ। ਇਹ ਰਾਮਾ ਗ੍ਰੀਨ ਕਲਰ ਹੈ, ਆਹ ਫਰੋਜੀ ਜਿਹਾ ਕਲਰ ਹੈ ਰਾਮਾ ਗ੍ਰੀਨ। ਜੇ ਤੁਹਾਨੂੰ ਤੁਸੀਂ ਕਹੋ ਇਸ ਦੇ ਵਿੱਚ ਯੈਲੋ ਮਿਲ ਜੇ, ਨਹੀਂ, ਬਹੁਤ ਘੱਟ ਇਹੋ ਜਿਹੇ ਡਿਜ਼ਾਈਨ ਆਉਂਦੇ ਜਿਨ੍ਹਾਂ ਦੇ ਵਿੱਚ ਦੋ ਕਲਰ ਆ ਜਾਣ, ਨਹੀਂ ਤਾਂ ਸਿੰਗਲ ਸਿੰਗਲ ਹੀ ਹੁੰਦੇ ਨੇ ਜੀ। ਕਲਰ ਡਿਜ਼ਾਈਨ ਸਿੰਗਲ ਹੀ ਆਉਂਦਾ ਜੀ ਇਸ ਦੇ ਵਿੱਚ। ਆਹ ਆਫ ਵਾਈਟ, ਆਫ ਵਾਈਟ ਹੈ ਜੀ, ਵਾਈਟ ਨਹੀਂ ਹੈਗਾ, ਆਫ ਵਾਈਟ ਗਰਾਊਂਡ ਹੈ ਇਸ ਦੀ, ਤੇ ਆ ਇਸ ਦੇ ਆ ਗਏ ਜੀ ਫਲਾਰ। ਕਲਰ ਕੰਟਰਾਸਟ ਬਹੁਤ ਸੋਹਣਾ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਹ ਵਾਲੀ ਵੈਰਾਈਟੀ ਹੈ ਜਿਹੜੀ ਆਪਣੇ ਕੋਲੋਂ ਮਿਲੂਗੀ ਜੀ।
ਹਾਂਜੀ, ਆਹ ਡਿਜ਼ਾਈਨ ਆਪਣੇ ਕੋਲੇ ਰਿਪੀਟ ਆ ਗਿਆ ਜੀ। ਹੁਣ ਵੇਖ ਲਓ, ਜਿਹੜੇ ਆਪਣੇ ਰਹਿ ਗਏ ਸੀਗੇ ਕਸਟਮਰ, ਉਹਨਾਂ ਲਈ ਹੈਗਾ ਜੀ ਆਹ। ਜਲਦੀ ਆਰਡਰ ਕਰ ਦਿਓ ਜੀ, ਜਿਹੜੇ ਕਸਟਮਰ ਆਪਣੇ ਰਹਿ ਗਏ ਸੀ ਨਾ, ਇਹ ਉਹਨਾਂ ਲਈ ਹੈਗਾ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ ਜੀ। ਇਹ ਮਹਿੰਦੀ ਬਾਟਮ ਦੇ ਨਾਲ ਹੈ ਜੀ। ਅੱਗੇ ਆਪਣੇ ਕੋਲੇ ਆਹ ਵਾਲਾ ਆ ਗਿਆ ਜੀ ਡਿਜ਼ਾਈਨ। ਕਲਰ ਬਹੁਤ ਸੋਹਣਾ ਜੀ, ਆਹ ਸਕਿਨ ਕਲਰ ਜੇ ਤੇ ਆ ਗਿਆ ਜੀ, ਸਕਿਨ ਜਿਹਾ ਹੀ ਕਲਰ ਹੈ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਸ਼ਰਟ ਦੀ ਜੀ। ਫਲਾਰ ਨਾਲ ਮੈਚ ਕਰਕੇ ਸ਼ਰਟ ਲਾਈ ਹੋਈ ਹੈ ਜੀ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ। ਯੂਨੀਕ ਪੀਸ ਨੇ ਜਿਹੜੇ ਕੁਝ ਅਲੱਗ ਹਟ ਕੇ ਪਾਉਣਾ ਚਾਹੁੰਦੇ ਆ ਨਾ, ਉਹ ਚੀਜ਼ਾਂ ਨੇ ਜੀ ਇਹ। ਹਾਂਜੀ, ਆਹ ਆਪਣੇ ਕੋਲੇ ਰਿਪੀਟ ਆਇਆ ਜੀ, ਜਿਹੜੇ ਆਪਣੇ ਕਸਟਮਰ ਇਹ ਤੋਂ ਰਹਿ ਗਏ ਸੀਗੇ। ਕਈ ਕਸਟਮਰਸ ਨੇ ਇਹ ਕੁਐਸਚਨ ਕੀਤਾ ਸੀਗਾ ਕਿ ਆਹ ਕਲਰ ਤਾਂ ਨਹੀਂ ਜਾਂਦਾ। ਬਿਲਕੁਲ ਨਹੀਂ ਜਾਂਦਾ ਜੀ, ਇਹ ਕੈਮੀਕਲ ਵਾਲੇ ਕਲਰ ਹੁੰਦੇ ਨੇ ਨਾ ਜਿਹੜੇ, ਉਹ ਨਹੀਂ ਜਾਂਦੇ। ਜਿਹੜੇ ਤਾਂ ਆਪਾਂ ਚਾਲੂ ਮਾਲ ਲੈਂਦੇ ਹਾਂ, ਘਟੀਆ ਕੁਆਲਿਟੀ ਦੀ ਆਪਣੇ ਕੋਲੇ ਕੈਮਰਿਕ ਹੁੰਦੀ ਹੈ ਨਾ, ਤਾਂ ਉਹਨਾਂ ਦੇ ਕਲਰ ਵੀ ਉਹੋ ਜਿਹੇ ਹੋਣਗੇ। ਦੇਖੋ, ਜਿਹੋ ਜਿਹੀ ਕੁਆਲਿਟੀ ਹੋਊਗੀ ਉਹੋ ਜਿਹੇ ਹੀ ਕਲਰ ਹੋਣਗੇ। ਦੇਖੋ, ਜੇ ਚੀਜ਼ ਵਧੀਆ ਹੋਊਗੀ ਤਾਂ ਉਹਦੇ ਕਲਰ ਵੀ ਵਧੀਆ ਹੀ ਹੋਣਗੇ। ਇਸ ਦਾ ਕਲਰ ਨਹੀਂ ਜਾਂਦਾ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਹ ਮਿਲੂਗੀ। ਨਾ ਹੀ ਇਹ ਸ਼ਰਿੰਕ ਹੋਵੇ। ਦੇਖੋ, ਕਈ ਭੈਣਾਂ ਕਹਿੰਦੀਆਂ ਵੀ ਅਸੀਂ ਆਹ ਲਿਆ ਸੀਗਾ ਜੀ, ਇਹ ਉਹ ਸ਼ਰਿੰਕ ਹੋ ਗਿਆ ਜੀ, ਉਹ ਗਿੱਠ ਚੜ੍ਹ ਗਿਆ ਜੀ, ਉਹ ਅੱਧਾ ਗਿੱਠ ਚੜ੍ਹ ਗਿਆ। ਨਹੀਂ ਜੀ, ਇਹ ਉਹ ਚੀਜ਼ਾਂ ਨਹੀਂ ਹੈਗੀਆਂ ਗਿੱਠ ਅੱਧਾ ਗਿੱਠ ਚੜ੍ਹਨ ਵਾਲੀਆਂ, ਤਾਂ ਇਹ ਸੂਤ ਵੀ ਨਹੀਂ ਚੜ੍ਹਦੀਆਂ ਜੀ, ਇੰਚ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਦੇਖੋ, ਜਦੋਂ ਆਪਾਂ ਚੀਜ਼ ਚੰਗੀ ਲਵਾਂਗੇ ਤਾਂ ਫਿਰ ਉਹਦੇ ਵਿੱਚ ਮਤਲਬ ਹੀ ਨਹੀਂ ਕੋਈ ਸ਼ਿਕਾਇਤ ਤਾਂ ਰਹਿ ਹੀ ਨਹੀਂ ਜਾਂਦੀ, ਹੈ ਨਾ। ਆਹ ਆਪਣੇ ਕੋਲੇ ਰੈੱਡ ਕਲਰ ਦੀ ਬਾਟਮ ਆ ਗਈ ਜੀ ਤੇ ਰੈੱਡ ਕਲਰ ਦੀ ਬਾਟਮ ਦੇ ਨਾਲ ਆਹ ਵਾਲੀ ਆ ਗਈ ਸ਼ਰਟ। ਆਹ ਆ ਗਿਆ ਜੀ ਆਪਣੀ ਸ਼ਰਟ ਦਾ ਡਿਜ਼ਾਈਨ, ਡਿਜ਼ਾਈਨ ਬਹੁਤ ਸੋਹਣਾ ਹੈ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਜੀ।
ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਇਹ ਤਰਬੂਜੀਆ ਜਿਹਾ ਕਲਰ ਹੈ ਜੀ, ਰੈੱਡ ਨਹੀਂ ਹੈਗਾ, ਤੇ ਬਾਵਾ ਤਰਬੂਜੀਆ ਨਾਲ ਹੀ ਇਸ ਦੀ ਮੈਚਿੰਗ ਕਰੀ ਆਪਾਂ ਨੇ। ਹਾਂਜੀ, ਆਹ ਆਪਣੀ ਸ਼ਰਟ ਹੈ ਤੇ ਆਹ ਹੈਗੀ ਹੈ ਜੀ ਬਾਟਮ। ਤੁਹਾਨੂੰ ਨਾ ਆਪਾਂ ਫੀਲ ਕਰਾ ਕੇ ਨਹੀਂ ਦੱਸ ਸਕਦੇ ਜੀ ਵੀਡੀਓ ਦੇ ਵਿੱਚ ਕਿ ਕਿੰਨਾ ਸੁਪੀਰੀਅਰ ਬੇਸ ਹੈ ਜੀ, ਬਹੁਤ ਹੀ ਜ਼ਿਆਦਾ ਸੁਪੀਰੀਅਰ ਬੇਸ ਹੈ। ਕਲਰ ਨਹੀਂ ਕਲੀਅਰ ਆ ਰਿਹਾ ਜੀ, ਕਲਰ ਇਹ ਬਹੁਤ ਪਿਆਰਾ ਕਲਰ ਹੈ, ਪਰ ਬਟ ਵੀਡੀਓ ਦੇ ਵਿੱਚ ਕਲੀਅਰ ਨਹੀਂ ਆ ਰਿਹਾ ਹੈਗਾ। ਜੇ ਕਿਸੇ ਨੇ ਆਹ ਕਲਰ ਬਾਰੇ ਉਹ ਕਰਨੇ ਪਿਕ ਲੈਣੀ ਹੈ ਤਾਂ ਆਪਾਂ ਉਸਨੂੰ ਪਰਸਨਲੀ ਸੈਂਡ ਕਰ ਦਿਆਂਗੇ ਜੀ। ਤੁਸੀਂ ਮੈਸੇਜ ਕਰ ਸਕਦੇ ਹੋ ਆਪਣੇ WhatsApp number ਤੇ। ਇਹਦਾ ਕਲਰ ਹੈਗਾ ਜਿਹੜਾ ਉਹ ਕਲੀਅਰ ਨਹੀਂ ਆ ਰਿਹਾ। ਇਹ ਨਾ ਪੀਚ ਕਲਰ ਹੈ ਜੀ, ਡਾਰਕ ਪੀਚ ਕਲਰ ਸ਼ਰਟ ਹੈ, ਤਰਬੂਜੀਆ ਕਲਰ ਦੀ ਇਸ ਦੀ ਬਾਟਮ ਆਊਗੀ ਜੀ। ਤੇ ਆ ਇਸ ਦੇ ਵਿੱਚ ਹੈਗੇ ਨੇ ਜਿਹੜੇ ਤਰਬੂਜੀਆ ਕਲਰ ਦੇ ਫਲਾਰ ਆ ਜਾਣਗੇ, ਤਰਬੂਜੀਆ ਤੇ ਬਲੂ। ਤੁਸੀਂ ਇਸ ਦੇ ਨਾਲ ਬਲੂ ਬਾਟਮ ਲਗਾਉਣੀ ਚਾਹੁੰਦੇ ਹੋ ਤਾਂ ਬਲੂ ਵੀ ਲੱਗ ਜੂਗੀ, ਬਟ ਆਪਣੇ ਕੋਲੇ ਆਹੀ ਲੱਗ ਕੇ ਆਈ ਹੈ। ਜੇ ਤੁਸੀਂ ਬਲੂ ਚਾਹੋਗੇ ਤਾਂ ਆਪਾਂ ਬਲੂ ਵੀ ਲਗਾ ਕੇ ਦੇਵਾਂਗੇ ਤੁਹਾਨੂੰ। ਕਲਰ ਕੰਟਰਾਸਟ ਬਹੁਤ ਸੋਹਣਾ ਜੀ ਇਸ ਦਾ। ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਆਹ ਵਾਲਾ ਕਲਰ। ਆ ਇਸ ਦੀ ਰਹੂਗੀ ਜੀ ਬਾਟਮ ਤੇ ਆਹ ਵਾਲੀ ਰਹੂਗੀ ਜੀ ਇਸ ਦੀ ਸ਼ਰਟ, ਆਹ ਵਾਲੀ ਰਹੂਗੀ ਜੀ ਇਸ ਦੀ ਸ਼ਰਟ। ਬਰੀਕ ਡਿਜ਼ਾਈਨ ਦਾ ਪ੍ਰਿੰਟ ਹੈ ਜੀ ਇਹ। ਪ੍ਰਾਈਸ ਰਹੂਗਾ ਪੰਜ ਸੌ ਰੁਪਏ। ਟਰਾਂਸਪੇਰੈਂਟ ਬਿਲਕੁਲ ਵੀ ਨਹੀਂ ਹੈਗਾ ਗਾ, ਕਿਸੇ ਦਾ ਕਲਰ ਨਹੀਂ ਜਾਂਦਾ ਜੀ, ਨਾ ਬੂਰਾ ਆਵੇ ਨਾ ਕਲਰ ਜਾਵੇ ਇਸ ਦਾ। ਤੇ ਸ਼ਰਿੰਕ ਤਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਹੀਂ ਹੁੰਦੀਆਂ। ਚੰਗੇ ਘਰਾਂ ਦੇ ਮਾਲ ਨੇ ਜਿਹੜੇ ਉਹ ਨਹੀਂ ਖਰਾਬ ਹੁੰਦੇ ਜੀ। ਜੇ ਚਾਲੂ ਘਰਾਂ ਦੇ ਆਪਾਂ ਮਾਲ ਲਵਾਂਗੇ ਤਾਂ ਫਿਰ ਉਹਨਾਂ ਦੇ ਵਿੱਚ ਸ਼ਿਕਾਇਤ ਤਾਂ ਰਹੂਗੀ ਜੀ। ਹਾਂਜੀ, ਆਹ ਕਾਰਬਨ ਗ੍ਰੇ ਕਲਰ ਆ ਗਿਆ ਜੀ ਆਪਣੇ ਕੋਲੇ। ਆਹ ਵਾਲਾ ਕਲਰ ਕਾਰਬਨ ਗ੍ਰੇ ਕਲਰ ਆ ਗਿਆ ਜੀ। ਆਹ ਵਾਲੀ ਆ ਗਈ ਜੀ ਸ਼ਰਟ, ਕਾਰਬਨ ਗ੍ਰੇ ਕਲਰ ਦੀ ਬਾਟਮ ਆਊਗੀ ਜੀ, ਆਹ ਸ਼ਰਟ ਆਊ। ਬਨੀਤ ਕਲੀਅਰ ਹੈ ਪੁੱਤ ਕਲਰ? ਕਲਰ ਕਲੀਅਰ ਹੈ ਜੀ ਲਗਭਗ। ਬਰੀਕ ਡਿਜ਼ਾਈਨ ਹੈ ਜੀ ਇਸ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਹੈ।
ਪ੍ਰਾਈਸ ਰਹੂਗਾ ਪੰਜ ਸੌ ਰੁਪਏ ਜੀ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਹ ਵਾਲੀ ਵੈਰਾਈਟੀ ਮਿਲੂਗੀ ਜੀ। ਅੱਜ ਨਾ ਆਪਾਂ ਕਿਸੇ ਓਡੀ ਓਡੀ ਤੇ ਬਣਾਉਣਾ ਚਾਹੁੰਦੇ ਸੀ ਜੀ, ਬਟ ਓਡੀ ਦੇ ਆਪਾਂ ਕੁਝ ਸੂਟ ਹੀ ਦਿਖਾਵਾਂਗੇ। ਕਸਟਮਰਸ ਦੀ ਡਿਮਾਂਡ ਸੀ ਕਿ ਸਾਨੂੰ ਸਿੰਗਲ ਸਿੰਗਲ ਜੇ ਸੂਟ ਹੁੰਦੇ ਆ ਜਿੱਦਾਂ ਉੱਦਾਂ ਓਡੀ ਤੇ ਦਿਖਾ ਦਿਆ ਕਰੋ, ਉਹ ਆਪਾਂ ਦਿਖਾਵਾਂਗੇ ਜੀ। ਹਾਂਜੀ, ਆ ਆ ਗਿਆ ਜੀ, ਇਹ ਮਹਿਰੂਨ ਜਿਹਾ ਕਲਰ ਆ ਗਿਆ ਜੀ, ਜਾਮਨੀ, ਡਾਰਕ ਜਾਮਨੀ ਮਹਿਰੂਨ ਜਿਹਾ ਕਲਰ ਆ ਗਿਆ। ਤੇ ਆ ਇਸ ਦੀ ਆ ਗਈ ਸ਼ਰਟ। ਪ੍ਰਾਈਸ ਸੇਮ ਰਹੂਗਾ ਜੀ, ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਹ ਵੈਰਾਈਟੀ ਹੈ ਜਿਹੜੀ ਆਪਣੇ ਕੋਲੋਂ ਮਿਲੂਗੀ ਜੀ। ਅੱਗੇ ਪਹਿਲਾਂ ਆਪਣੇ ਕੋਲੇ ਆ ਨਾ ਆਇਆ ਸੀਗਾ, ਕਸਟਮਰਸ ਦੀ ਡਿਮਾਂਡ ਸੀਗੀ, ਆ ਆਪਣੇ ਕੋਲੇ ਗ੍ਰੀਨ ਬਾਟਮ ਨਾਲ ਆਇਆ ਸੀ ਜੀ ਪਹਿਲਾਂ, ਐਤਕੀ ਮਹਿੰਦੀ ਬਾਟਮ ਨਾਲ ਆਇਆ। ਤੁਹਾਨੂੰ ਕਲੀਅਰ ਹੋ ਜਾਊਗਾ ਵੀਡੀਓ ਦੇਖ ਕੇ, ਆਹ ਜਦੋਂ ਆਪਾਂ ਤੁਹਾਨੂੰ ਸਾਰਾ ਖੋਲ ਕੇ ਦਿਖਾਇਆ ਸੋਨੂੰ ਸੂਟ ਇਹ, ਤਾਂ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਕਿਹੜੀ ਆਪਾਂ ਗੱਲ ਕਰ ਰਹੇ ਹਾਂ। ਆਹ ਨਾ ਆਪਣੇ ਕੋਲੇ ਪਹਿਲਾਂ ਗ੍ਰੀਨ ਕਲਰ ਦੇ ਵਿੱਚ ਆਇਆ ਸੀਗਾ ਜੀ, ਇਸ ਟਾਈਮ ਇਸ ਦਾ ਕਲਰ ਹੈਗਾ ਜਿਹੜਾ ਇਹ ਮਹਿੰਦੀ ਬਾਟਮ ਨਾਲ ਆਇਆ ਜੀ। ਆਹ ਡਿਜ਼ਾਈਨ ਆਪਣੇ ਕੋਲੇ ਪਹਿਲਾਂ ਆਇਆ ਸੀਗਾ ਜੀ ਮੈਂ ਗ੍ਰੀਨ ਬਾਟਮ ਨਾਲ, ਐਤਕੀ ਮਹਿੰਦੀ ਬਾਟਮ ਨਾਲ। ਕਈ ਭੈਣਾਂ ਮੰਗ ਰਹੀਆਂ ਸੀ, ਡਿਮਾਂਡ ਸੀ ਕਈ ਭੈਣਾਂ ਦੀ, ਗ੍ਰੀਨ ਬਾਟਮ ਵਾਲਾ ਲੈਣਾ ਚਾਹੁੰਦੀਆਂ ਸੀ, ਆਪਾਂ ਨੂੰ ਮਿਲਿਆ ਨਹੀਂ ਹੈਗਾ ਜੀ ਗ੍ਰੀਨ ਬਾਟਮ ਦੇ ਵਿੱਚ, ਇਹ ਮਹਿੰਦੀ ਬਾਟਮ ਨਾਲ ਮਿਲਿਆ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮਹਿੰਦੀ ਬਾਟਮ ਨਾਲ ਲੈ ਸਕਦੇ ਹੋ, ਗ੍ਰੀਨ ਬਾਟਮ ਨਾਲ ਆਇਆ ਤਾਂ ਆਪਾਂ ਜ਼ਰੂਰ ਲਵਾਂਗੇ, ਪਰ ਆਪਾਂ ਨੂੰ ਫਿਲਹਾਲ ਨਹੀਂ ਮਿਲਿਆ। ਡਿਜ਼ਾਈਨ ਬਹੁਤ ਸੋਹਣਾ ਜੀ, ਡਿਜ਼ਾਈਨ ਉਹੀ ਹੈ ਗ੍ਰੀਨ ਬਾਟਮ ਵਾਲਾ, ਬਟ ਬਾਟਮ ਮਹਿੰਦੀ ਹੈ ਜੀ ਇਸ ਦੇ ਨਾਲ। ਅਗਲਾ ਕਲਰ ਆ ਗਿਆ ਜੀ ਆਪਣਾ ਜਾਮਨੀ, ਡਾਰਕ ਜਾਮਨੀ ਜਿਹਾ ਕਲਰ ਆ ਗਿਆ ਜੀ। ਆ ਇਸ ਦੇ ਨਾਲ ਸ਼ਰਟ ਆ ਜੂਗੀ। ਕਲਰ ਦਿਸ ਰਿਹਾ ਆਪਣੀ ਪ੍ਰੋਪਰ? ਹਾਂਜੀ, ਕਲਰ ਲਗਭਗ ਕਲੀਅਰ ਹੈ ਵੀਡੀਓ ਦੇ ਵਿੱਚ। ਬੇਸ ਬਹੁਤ ਵਧੀਆ ਜੀ, ਸੁਪੀਰੀਅਰ ਕਾਟਨ ਹੈ, ਬੰਬੇ ਕਾਟਨ ਸਰਪਲਸ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਉਹ ਮਿਲੂਗੀ ਜੀ। ਬਿਨਾਂ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ ਇਹ।
ਹਾਂਜੀ, ਅਗਲਾ ਆਪਣਾ ਆ ਗਿਆ ਆਹ ਵਾਲਾ ਜੀ। ਇਹਦੇ ਵਿੱਚ ਮਸਟਰਡ ਕਲਰ ਦੇ ਫਲਾਵਰ ਨੇ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਅਗਲਾ ਫਿਰ ਤੋਂ ਜਾਮਨੀ ਬਾਟਮ ਦੇ ਨਾਲ ਆ ਗਿਆ ਜੀ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈਗੀ ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਹਾਂਜੀ, ਆਹ ਆਪਣੇ ਕੋਲੇ ਆਲ ਓਵਰ ਆਇਆ ਜੀ। ਆਹ ਡਿਜ਼ਾਈਨ ਹੈਗਾ ਆਪਣੇ ਕੋਲੇ ਆਲ ਓਵਰ ਜੀ, ਆਹ ਵਾਲਾ। ਪ੍ਰਾਈਸ ਸੇਮ ਰਹੂਗਾ ਜੀ, ਪੰਜ ਸੌ ਰੁਪਏ ਓਨਲੀ। ਅਗਲਾ ਕਲਰ ਆ ਗਿਆ ਜੀ, ਇਹ ਸਕਾਈ ਬਲੂ ਹੈ ਜੀ। ਇਹ ਵਾਲਾ ਕਲਰ ਹੈਗਾ ਨਾ ਜਿਹੜਾ ਆਪਣਾ, ਇਹ ਸਕਾਈ ਬਲੂ ਹੈ ਜੀ। ਆਹ ਪ੍ਰਿੰਟ ਆ ਗਿਆ ਜੀ ਸਕਾਈ ਬਲੂ ਦੀ ਬਾਟਮ ਦਾ, ਸ਼ਰਟ ਦਾ ਪ੍ਰਿੰਟ ਆ ਆ ਗਿਆ ਜੀ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਬਹੁਤ ਪਿਆਰੇ ਕਲਰ ਨੇ ਜੀ, ਬਾਹਲੇ ਜ਼ਿਆਦਾ ਪਿਆਰੇ ਨੇ, ਬਹੁਤ ਸੋਹਣੇ ਡਿਜ਼ਾਈਨ ਨੇ ਤੇ ਕੱਪੜੇ ਦਾ ਤਾਂ ਕੋਈ ਐਂਡ ਹੀ ਨਹੀਂ ਹੈਗਾ, ਇੰਨਾ ਸੋਹਣਾ ਹੈ, ਸੁਪੀਰੀਅਰ ਹੈ ਜੀ, ਬਹੁਤ ਵਧੀਆ। ਪ੍ਰਾਈਜ਼ ਰਹੂਗਾ ਪੰਜ ਸੌ ਰੁਪਏ ਓਨਲੀ। ਅਗਲਾ ਆ ਗਿਆ ਜੀ ਆਪਣਾ ਮਹਿੰਦੀ ਬਾਟਮ ਦੇ ਨਾਲ।
ਕਾਫੀ ਭੈਣਾਂ ਦੀ ਡਿਮਾਂਡ ਸੀਗੀ, ਕਹਿੰਦੇ ਆਪਣੇ ਵੀਡੀਓ ਦੇ ਵਿੱਚ ਨਾ ਤੁਸੀਂ ਚੈੱਕ ਜਾਂ ਲਾਈਨਿੰਗ ਨਹੀਂ ਲੈ ਕੇ ਆਉਂਦੇ। ਆ ਲਓ ਜੀ, ਆਪਣੇ ਕੋਲੇ ਲਾਈਨਿੰਗ ਵੀ ਆ ਗਈ, ਪਹੁੰਚ ਗਈ ਲਾਈਨਿੰਗ ਵੀ ਹੁਣ। ਆਹ ਦੇਖੋ ਜੀ, ਮਹਿੰਦੀ ਕਲਰ ਦੀ ਬਾਟਮ ਹੈ ਜੀ ਇਸ ਦੇ। ਮਹਿੰਦੀ ਦੇ ਨਾਲ ਨਾ ਆਪਣੇ ਕੋਲੇ ਡਾਰਕ ਮਹਿੰਦੀ ਜਾਂ ਲਾਈਟ ਮਹਿੰਦੀ ਜਾਂ ਸਕਿਨ ਤੇ ਔਰੇਂਜ ਕਲਰ ਦੀਆਂ ਹੈਗੀ ਹੈ ਜਿਹੜੀ ਉਹ ਸ਼ਰਟ ਦੇ ਵਿੱਚ ਲਾਈਨਾਂ ਨੇ, ਚੈੱਕ ਜਿਹੇ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ। ਪ੍ਰਾਈਸ ਸੇਮ ਰਹੂਗਾ ਜੀ, ਪੰਜ ਸੌ ਰੁਪਏ ਓਨਲੀ। ਵੀਡੀਓ ਜ਼ਿਆਦਾ ਲੰਬੀ ਤਾਂ ਨਹੀਂ ਹੋਈ? ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਦੇਖੋ ਕਿੰਨਾ ਪਿਆਰਾ ਕਲਰ ਹੈ, ਲਾਈਟ ਕਲਰ ਹੈ ਜੀ ਬਿਲਕੁਲ। ਪ੍ਰਾਈਸ ਸੇਮ ਰਹੂਗਾ ਜੀ, ਪੰਜ ਸੌ ਰੁਪਏ। ਤੁਸੀਂ ਜਿਹੜਾ ਵੀ ਲੈਣਾ ਹੈਗਾ ਨਾ, ਉਸ ਨੂੰ ਨਾਲ ਦੀ ਨਾਲ ਹੀ ਆਪਾਂ ਨੂੰ ਮੈਸੇਜ ਸੈਂਡ ਕਰ ਦਿਓ ਜੀ। ਆਹ ਡਾਰਕ ਜਾਮਨੀ ਜਿਹਾ ਆ ਗਿਆ ਜੀ ਕਲਰ। ਤੇ ਤੁਹਾਨੂੰ ਸ਼ਰਟ ਦਿਖਾਉਂਦੇ ਆ ਜੀ, ਇਸ ਦੀ ਸ਼ਰਟ ਰਹੇਗੀ ਆਹ ਵਾਲੀ ਜੀ। ਆਹ ਸ਼ਰਟ ਰਹੂਗੀ ਜੀ ਇਸ ਦੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ। ਇਹ ਅੱਜ ਦੀ ਵੀਡੀਓ ਦਾ ਆਪਣਾ ਲਾਸਟ ਹੈ ਜੀ। ਬਨੀਤ ਕਹਿ ਰਿਹਾ ਮੰਮਾ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ, ਤੇ ਅੱਗੇ ਆਪਾਂ ਹੁਣ ਵੈਸੇ ਓਡੀ ਦਿਖਾਉਣੀ ਚਾਹੁੰਦੇ ਸੀਗੇ, ਚਲੋ ਕੋਈ ਗੱਲ ਨਹੀਂ, ਓਡੀ ਤੇ ਆਪਾਂ ਅਲੱਗ ਤੋਂ ਹੀ ਵੀਡੀਓ ਬਣਾ ਦਿਆਂਗੇ ਜੀ। ਓਡੀ ਤੇ ਕੈਮਰਿਕ ਆਪਾਂ ਨੈਕਸਟ ਵੀਡੀਓ ਜਿਹੜੀ ਓਡੀ ਤੇ ਤੇ ਕੈਮਰਿਕ ਦੀ ਬਣਾਵਾਂਗੇ। ਇੱਕ ਇੱਕ ਵੀਡੀਓ ਬਣਾ ਦਾਂਗੇ, ਇੱਕ ਓਡੀ ਤੇ ਤੇ ਔਰ ਇੱਕ ਕੈਮਰਿਕ ਦੀ। ਹਾਂਜੀ, ਆਹ ਆਪਣੇ ਵੀਡੀਓ ਦਾ ਲਾਸਟ ਹੈਗਾ ਗਾ ਕਲਰ। ਜੇ ਕਿਸੇ ਨੇ ਲੈਣਾ ਹੈਗਾ ਗਾ, ਪਲੀਜ਼ ਤੁਸੀਂ ਆਪਣਾ ਸਾਨੂੰ ਮੈਸੇਜ ਆ ਜਿਹੜਾ ਉਹ ਜਲਦੀ ਤੋਂ ਜਲਦੀ ਕਰ ਦਿਓ, ਤਾਂ ਕਿ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਉਹ ਰਹਿ ਜਾਂਦੀਆਂ ਨੇ ਜੀ, ਫਿਰ ਉਹ ਜਦੋਂ ਵਿਕ ਜਾਂਦੇ ਨੇਗੇ ਪਿੱਛੋਂ ਵੀ ਕਈ ਵਾਰੀ ਸੇਮ ਹੈ ਨਾ ਜਿਹੜੇ ਉਹ ਡਿਜ਼ਾਈਨ ਕਲਰ ਮਿਲਦੇ ਨਹੀਂ ਹੈਗੇ ਗੇ। ਜਿਵੇਂ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਬਹੁਤ ਸਾਰੇ ਜਾਂ ਮਿਲੇ ਆ ਤਾਂ ਉਹਨਾਂ ਦਾ ਕਲਰ ਹੈ ਜਿਹੜਾ ਉਹ ਅਲੱਗ ਹੈਗਾ, ਨਹੀਂ ਤਾਂ ਮਿਲੇ ਨਹੀਂ ਹੈਗੇ ਗੇ, ਹੈ ਨਾ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।